ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਪੰਜਾਬ ਰੋਡਵੇਜ਼ ਤੇ ਪਨ ਬੱਸ ਵੱਲੋਂ ਲਗਾਤਾਰ ਜਿਹੜੇ ਉਹਨਾਂ ਦੇ ਕਰਮਚਾਰੀ ਆ, ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ ਪੰਜਾਬ ਵਾਸਤੇ, ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਵਾਸਤੇ, ਵੀ ਤੁਸੀਂ ਕਿਲੋਮੀਟਰ ਸਕੀਮ ਚਲਾ ਕੇ ਜਿਹੜਾ ਪੰਜਾਬ ਰੋਡਵੇਜ਼ ਦਾ ਪਨ ਬੱਸ, ਉਹਦਾ ਨਿੱਜੀਕਰਨ ਕਰਨਾ ਵਾ ਔਰ ਇਹ ਲੋਕਾਂ ਦੇ ਹਿੱਤ ਵਿੱਚ ਨਹੀਂ ਹੋਣਾ ਹੈਗਾ। ਔਰ ਲਗਾਤਾਰ ਸਰਕਾਰ ਉਹਨਾਂ ਨਾਲ, ਪਹਿਲੋਂ ਭਗਵੰਤ ਮਾਨ ਦੀ ਸਰਕਾਰ ਵਾਅਦਾ ਕਰਕੇ ਆਈ ਸੀ ਵੀ ਅਸੀਂ ਜਿਹੜੇ ਠੇਕੇ ਤੇ ਰੱਖੇ ਆਪਣੇ ਡਰਾਈਵਰ ਕੰਡਕਟਰ, ਉਹਨੂੰ ਪੱਕਾ ਕਰਾਂਗੇ। ਔਰ ਇਹਦਾ ਨਿੱਜੀਕਰਨ ਨਾ ਕਰਕੇ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਜਿਹੜਾ ਬੱਸ ਮਾਫੀਆ ਦਾ ਰਾਜ ਖਤਮ ਕਰਾਂਗੇ। ਉਹ ਵਿਰੋਧੀ ਧਿਰ ਤੇ ਅੱਡ-ਅੱਡ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ। ਅੱਜ ਇਹਨਾਂ ਨੇ ਟੈਂਡਰ ਖੋਲ੍ਹਣਾ ਹੈਗਾ ਵਾ ਪੰਜਾਬ ਸਰਕਾਰ ਨੇ, ਤੇ ਜਿੰਨੇ ਵੀ ਪਨ ਬੱਸ ਤੇ ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮਾਂ ਦੇ ਅਹੁਦੇਦਾਰ ਨੇ, ਪ੍ਰਧਾਨ ਨੇ, ਸੈਕਟਰੀ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿੱਤਾ ਗਿਆ ਵੀ ਤਾਂ ਕਿ ਉਹ ਵਿਰੋਧ ਨਾ ਕਰ ਸਕਣ। ਔਰ ਇਸ ਕਰਕੇ ਉਹਨਾਂ ਦੇ ਫੋਨ ਆਏ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰੂੰਗਾ ਵੀ ਇਸ ਕਰਕੇ ਉਹਨਾਂ ਦੀ ਅੱਜ ਮਦਦ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਚੇਤਾਵਨੀ ਦਊਂਗਾ ਵੀ ਇਹ ਹਿਟਲਰੀ ਹੁਕਮ ਵਾਪਸ ਲਵੇ। ਉਹਨਾਂ ਨੂੰ ਪੀਸਫੁਲੀ ਅੰਦੋਲਨ ਕਰਨ ਦਾ ਹੱਕ ਹੈਗਾ ਵਾ ਔਰ ਤੁਸੀਂ ਨਿੱਜੀਕਰਨ ਦੀ ਨੀਤੀ ਨੂੰ ਪਛਾਂਹ ਹਟੋ ਔਰ ਸਰਕਾਰੀ ਰੋਡਵੇਜ਼ ਨੂੰ ਬੜ੍ਹਾਵਾ ਦੇਣ ਦੀ ਬਜਾਏ ਜਿੰਨੀ ਰੋਡਵੇਜ਼ ਜਾਂ ਪਨ ਬੱਸ ਬਚੀ, ਉਹਨੂੰ ਵੀ ਖਤਮ ਕਰਨਾ ਚਾਹੁੰਦੇ ਜੋ। ਇਸ ਕਰਕੇ ਔਰ ਮੈਂ ਜਿੰਨੇ ਵੀ ਮੁਲਾਜ਼ਮ ਨੇ ਪੰਜਾਬ ਰੋਡਵੇਜ਼ ਦੇ, ਬੇਸ਼ੱਕ ਤੁਹਾਡੇ ਅਹੁਦੇਦਾਰ ਫੜੇ ਗਏ ਆ, ਡਟ ਕੇ ਇਹਦੇ ਵਿਰੋਧ ਵਿੱਚ ਵਿਰੋਧ ਕਰੋ। ਔਰ ਜਿਹੜੀਆਂ ਜਥੇਬੰਦੀਆਂ ਪ੍ਰਾਈਵੇਟ ਬੱਸਾਂ ਵਾਲੇ ਡਰਾਈਵਰ ਤੇ ਕੰਡਕਟਰ ਆ, ਉਹਨਾਂ ਦੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇੱਕ ਤੇ ਆਹ ਬੇਨਤੀ ਕਰਨੀ ਸੀ। ਦੂਸਰਾ, ਪੀਯੂ ਬਚਾਓ ਮੋਰਚਾ ਜਿਹਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਆ, ਮੋਦੀ ਸਰਕਾਰ ਦੀ ਬੂਥ ਲਵਾਈ ਆ, ਥੁੱਕ ਕੇ ਚੱਟਣਾ ਪੈ ਗਿਆ। ਉਹ ਪੀਯੂ ਬਚਾਓ ਮੋਰਚੇ ਦੀ ਜਿੱਤ ਦੇ ਵਿੱਚ ਮਹਾਂ ਪੰਜਾਬੀਆਂ ਦਾ ਯੋਗਦਾਨ ਆ। ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਚੰਡੀਗੜ੍ਹ ਵਾਸੀ ਹੋਣ, ਜਿਹੜਾ ਪੰਜਾਬ ਬਚਾਓ ਮੋਰਚੇ ਦੀ ਜਿੱਤ ਆ, ਉਹਦੇ ਵਿੱਚ ਪੰਜਾਬੀ ਸੈਂਟੀਮੈਂਟ ਦੀ ਜਿੱਤ ਹੈਗੀ ਆ, ਪੂਰੇ ਪੰਜਾਬੀਆਂ ਦੀ ਜਿੱਤ ਹੈਗੀ ਆ। ਔਰ ਉਸ ਜਿੱਤ ਦੇ ਵਿੱਚ ਸਭ ਤੋਂ ਵੱਡਾ ਕਿਹੜਾ ਆਰਐਸਐਸ ਤੇ ਭਾਜਪਾ ਉਹ ਫਿਰਕੂ ਪੱਤਾ ਖੇਡਣਾ ਚਾਹੁੰਦੀ ਸੀ, ਉਹ ਲਾਈਨ ਕੁੱਟੀ ਗਈ ਆ, ਉਹ ਚੱਲ ਨਹੀਂ ਸਕੀ ਉਹਦੇ ਵਿੱਚ। ਔਰ ਅਸੀਂ ਤਾਂ ਹੀ ਇਹ ਮੋਰਚਾ ਜਿੱਤਣ ਵਿੱਚ ਸਾਰੇ ਸਫਲ ਹੋਏ ਆ। ਤੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਇਸੇ ਤਰ੍ਹਾਂ ਅਸੀਂ ਚਾਹਾਂਗੇ ਵੀ ਜਿੰਨੇ ਵੀ ਪੰਜਾਬ ਦੇ ਕਾਲਜ ਤੇ ਯੂਨੀਵਰਸਿਟੀ ਆ, ਇਹਨਾਂ ਵਿੱਚ ਵੀ ਲਗਭਗ ਚੋਣਾਂ ਨਹੀਂ ਹੁੰਦੀਆਂ, ਬੰਦ ਕੀਤੀਆਂ ਹੋਈਆਂ ਸਰਕਾਰਾਂ ਨੇ। ਵਿਦਿਆਰਥੀਆਂ ਨੂੰ ਵੀ ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਆਪਣੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ। ਪੰਜਾਬ ਦੇ ਅੰਦਰ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਵੀ ਵਿਦਿਆਰਥੀਆਂ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਧੰਨਵਾਦ।